ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਜੋ ਦਰਸ਼ਨ ਕਰ ਰਹੇ ਹੋ ਸਥਾਨ ਦੇ, ਇਹ ਅਸਥਾਨ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਆ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਨਗਰ ਸੌਂਟੀ ਪਿੰਡ ਦੇ ਵਿੱਚ ਇਹ ਸਥਾਨ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਢਾਣੀ, ਸਲਾਣਾ, ਕਾਂਗੜੇ ਤੋਂ ਹੁੰਦੇ ਹੋਏ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਲਾਣੇ ਤੋਂ ਹੁੰਦੇ ਹੋਏ ਇੱਥੇ ਸੌਂਟੀ ਪਹੁੰਚੇ ਸਨ। ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਅਸਥਾਨ ਤੇ ਆਉਣ ਦਾ ਕਾਰਨ ਸਤਿਗੁਰਾਂ ਦਾ ਗੁਰੂ ਜੀ ਦੇ ਪਹਿਲੇ ਜਾਮੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਸਿੱਖ ਸਨ। ਮਹਾਰਾਜ ਜੀ ਦਾ ਇੱਕ ਲਾਂਗਰੀ ਸੀ, ਸੇਵਾਦਾਰ ਸਨ ਸਿੱਖ। ਉਹ ਆਪਸ ਦੇ ਵਿੱਚ ਲੜ ਲੜ ਪਏ, ਇੱਕ ਦੂਜੇ ਨੂੰ ਬੋਲ ਕਬੋਲ ਬੋਲੇ, ਕੁੱਤੇ ਅਤੇ ਸੂਰ ਦੇ ਬਚਨ ਬੋਲੇ ਦੋਨਾਂ ਨੇ। ਮੌਕੇ ਉੱਤੇ ਗੁਰੂ ਜੀ ਆ ਗਏ। ਉਹਨਾਂ ਨੇ ਬਚਨ ਸੁਣ ਕੇ, ਗੁਰੂ ਸਾਹਿਬ ਜੀ ਨੇ ਬਚਨ ਸੁਣ ਕੇ ਕਿਹਾ, ਤੁਹਾਨੂੰ ਇਹ ਜੂਨ ਆ ਜਿਹੜੀ ਭੁਗਤਣੀ ਪਵੇਗੀ। ਤਾਂ ਸਿੱਖਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮੁਆਫੀ ਮੰਗੀ। ਗੁਰੂ ਸਾਹਿਬ ਜੀ ਨੂੰ ਆਖਿਆ ਕਿ ਗੁਰੂ ਜੀ, ਸਾਡਾ ਉਧਾਰ ਕਰੋ, ਸਾਨੂੰ ਮਾਫ ਕਰੋ। ਗੁਰੂ ਜੀ ਨੇ ਕਿਹਾ, ਭਾਈ, ਛੇਵੇਂ ਜਾਮੇ ਵਿੱਚ ਆ ਕੇ ਤੁਹਾਡਾ ਉਧਾਰ ਕਰਾਂਗੇ। ਜਦੋਂ ਗੁਰੂ ਜੀ ਇਸ ਸਥਾਨ ਤੇ ਆਏ, ਕੁੱਤਾ ਗੁਰੂ ਸਾਹਿਬ ਜੀ ਦੇ ਨਾਲ ਸੀਗਾ ਛੇਵੇਂ ਪਾਤਸ਼ਾਹ ਜੀ ਦੇ, ਅਤੇ ਸੂਰ ਸੀ ਜਿਹੜਾ ਇੱਥੇ ਜੰਗਲ ਦੇ ਵਿੱਚ ਰਹਿੰਦਾ ਸੀ। ਇੱਕ ਦਿਨ ਦੋਵਾਂ ਦਾ ਆਪਸ ਦੇ ਵਿੱਚ ਟਾਕਰਾ ਹੋਇਆ, ਦੋਵੇਂ ਇੰਨੇ ਲੜੇ, ਬਹੁਤ ਜ਼ਿਆਦਾ ਜ਼ਖਮੀ ਹੋ ਗਏ। ਤਾਂ ਗੁਰੂ ਜੀ ਨੇ ਆਪਣੇ ਪਿਛਲੇ ਜਾਮੇ ਦਾ ਬਚਨ ਪੁਗਾਇਆ। ਪਿਛਲੇ ਜਾਮੇ ਦੇ ਬਚਨ ਅਨੁਸਾਰ ਤੀਰ ਮਾਰ ਕੇ ਦੋਵਾਂ ਦਾ ਉਧਾਰ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੁੱਤੇ ਤੇ ਸੂਰ ਦਾ ਉਧਾਰ ਕੀਤਾ ਇਸ ਸਥਾਨ ਤੇ, ਜਿਹੜੇ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਪਾਤਸ਼ਾਹ ਜੀ ਨੇ ਉਧਾਰ ਕੀਤਾ ਸੀ ਦੋਵਾਂ ਸਿੱਖਾਂ ਦਾ, ਜੋ ਪਹਿਲੇ ਜਾਮੇ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਉਧਾਰ ਕਰਨ ਬਾਰੇ। ਤੇ ਛੇਵੇਂ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਧਰਤੀ ਤੇ ਆਏ ਸਨ। ਅੱਜ ਵੀ ਬੇਅੰਤ ਸੰਗਤਾਂ ਇਸ ਸਥਾਨ ਤੇ ਸੰਗਤ ਜੀ ਦਰਸ਼ਨ ਕਰਨ ਦੇ ਲਈ ਆਉਂਦੀਆਂ ਆ ਤੇ ਅਰਦਾਸਾਂ ਬੇਨਤੀਆਂ ਕਰਕੇ, ਬੇਅੰਤ ਅਰਦਾਸਾਂ ਬੇਨਤੀਆਂ ਕਰਕੇ ਮਨ ਬਾਂਛਿਤ ਫਲ ਪ੍ਰਾਪਤ ਸੰਗਤਾਂ ਕਰਦੀਆਂ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਬੇਅੰਤ ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ। ਆਪ ਜੀ ਦਰਸ਼ਨ ਕਰ ਰਹੇ ਹੋ ਸੰਗਤ ਜੀ, ਆਪ ਜੀ ਦਰਸ਼ਨ ਕਰੋ ਤੇ ਹੋਰਾਂ ਨੂੰ ਵੀ ਦਰਸ਼ਨ ਕਰਾਓ। ਵੀਡੀਓ ਨੂੰ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਕਰਾਓ। ਤੇ ਜੇ ਆਪ ਜੀ ਨੂੰ ਸਾਡੀ ਇਹ ਸੇਵਾ ਚੰਗੀ ਲੱਗੀ ਤੇ ਸੰਗਤ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੇ YouTube channel, Facebook page ਤੇ Instagram page ਤੇ ਇਸੇ ਨਾਮ ਤੇ ਸਾਨੂੰ ਫੋਲੋ ਕਰਨ ਦੀ ਕਿਰਪਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।